ਦੋਸਤੋ, ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਮਰਹੂਮ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਅੱਜ ਤੁਸੀਂ ਇਸ ਨਾਵਲ ਦਾ ਤੀਜਾ ਭਾਗ ਸੁਣ ਰਹੇ ਹੋ। ਰਾਤ ਨੂੰ ਦੋਵੇਂ ਮਾਂ ਪੁੱਤ ਰੋਟੀ ਪਕਾ ਕੇ ਖਾ ਕੇ ਆਰਾਮ ਕਰਨ ਲੱਗੇ। ਲੈਂਬਰ ਨੂੰ ਉਸ ਦੀ ਮਾਂ ਨੇ ਦੱਸਿਆ ਕਿ ਉਸ ਦਾ ਪਿਓ ਤਾਂ ਕਬੂਤਰਾਂ ਦੀ ਬਾਜੀ ਵਾਲਿਆਂ ਨਾਲ ਦੂਰ ਕਿਸੇ ਪਿੰਡ ਗਿਆ ਹੈ, ਕਈ ਦਿਨਾਂ ਮਗਰੋਂ ਮੁੜੇਗਾ। ਲੈਂਬਰ ਆਪਣੀ ਕੱਚੀ ਦਰਵਾਜ਼ੀ ਵਿੱਚ ਮੰਜਾ ਜੁੱਲੀ ਲਿਆ ਕੇ ਵਿਛਾ ਕੇ ਸੌਂ ਗਿਆ। ਉਸ ਦੀ ਮਾਂ ਸੁਆਤ ਵਿੱਚ ਪੈ ਗਈ। ਦਿਨ ਚੜ੍ਹਿਆ, ਲੈਂਬਰ ਉੱਠਿਆ। ਉਹ ਚਾਦਰ ਉੱਤੇ ਲੈ ਕੇ ਪਾਣੀ ਦੀ ਗੜਵੀ ਭਰ ਬਾਹਰ ਨੂੰ ਨਿਕਲ ਗਿਆ। ਪਿੰਡ ਦੇ ਛੱਪੜ ਦੇ ਉਤਲੇ ਪਾਸੇ ਜਾ ਕੇ ਆਉਂਦਾ ਹੋਇਆ ਗੜਵੀ ਵਿੱਚ ਦੁੱਧ ਪਵਾ ਲਿਆਇਆ। ਬੁੱਧ ਰਾਮ ਦੀ ਹੱਟੀ ਤੇ ਸਵੇਰੇ ਹੀ ਦੁੱਧ ਆ ਜਾਂਦਾ ਸੀ। ਲੈਂਬਰ ਨੇ ਘਰ ਆ ਕੇ ਦੁੱਧ ਵਾਲੀ ਗੜਵੀ ਆਪਣੀ ਮਾਂ ਨੂੰ ਫੜਾ ਦਿੱਤੀ। ਫਿਰ ਕਿਹਾ, "ਮਾਂ, ਚਾਹ ਧਰ ਲੈ।" ਉਹ ਬੋਲੀ, "ਧਰਦੀ ਆਂ ਪੁੱਤ।" ਉਸ ਨੇ ਚੁੱਲ੍ਹੇ ਵਿੱਚ ਅੱਗ ਬਾਲ ਕੇ ਚਾਹ ਧਰ ਲਈ। ਦੋਵੇਂ ਮਾਂ ਪੁੱਤਾਂ ਨੇ ਚਾਹ ਪੀ ਲਈ। ਫਿਰ ਉਹ ਆਪਣੇ ਜ਼ਿਮੀਂਦਾਰਾਂ ਦੇ ਗੋਹਾ ਕੂੜਾ ਕਰਨ ਚਲੀ ਗਈ। ਲੈਂਬਰ ਨੇ ਸੁਆਤ ਨੂੰ ਜਿੰਦਾ ਲਾ ਕੇ ਕੁੰਜੀ ਆਲੇ ਵਿੱਚ ਰੱਖੀ। ਆਪਣਾ ਸਾਈਕਲ ਚੁੱਕ ਦਰਵਾਜ਼ੀ ਤੋਂ ਬਾਹਰ ਕੱਢਿਆ। ਦਰਵਾਜ਼ੀ ਦਾ ਬਾਹਰੋਂ ਕੁੰਡਾ ਲਾ ਕੇ ਤੁਰ ਪਿਆ। ਆਪਣੇ ਵਿਹੜੇ ਦੀ ਵੀਹੀ ਲੰਘ ਕੇ ਸਾਈਕਲ ਫਿਰਨੀ ਪਾ ਲਿਆ। ਲੈਂਬਰ ਨੇ ਸੋਚਿਆ ਕਿ ਉਹ ਸ਼ਹਿਰ ਜਾ ਕੇ ਲੇਬਰ ਚੌਂਕ 'ਚ ਖੜ੍ਹ ਕੇ ਕੋਈ ਦਿਹਾੜੀ ਵਗੈਰਾ ਦਾ ਕੰਮ ਭਾਲ ਲਵੇਗਾ। ਉਹ ਹੌਲੀ-ਹੌਲੀ ਸਾਈਕਲ ਚਲਾਈ ਜਾਂਦਾ ਸੀ। ਤਦੇ ਹੀ ਮਗਰੋਂ ਕਦੇ ਉਸ ਦਾ ਜਮਾਤੀ ਰਿਹਾ ਸੁਰਜੀਤ ਟਰੈਕਟਰ ਤੇ ਆ ਗਿਆ। ਸੁਰਜੀਤ ਨੇ ਲੈਂਬਰ ਦੇ ਬਰਾਬਰ ਆ ਕੇ ਟਰੈਕਟਰ ਰੋਕ ਲਿਆ। ਸੁਰਜੀਤ ਨੇ ਕਿਹਾ, "ਓ ਕੀ ਹਾਲ ਹੈ ਲੈਂਬਰਾ, ਪੜ੍ਹਨੋਂ ਹਟ ਗਿਆ?" "ਹਾਂ ਬਾਈ, ਰੱਬ ਨਹੀਂ ਪੜ੍ਹਨ ਦਿੰਦਾ।" ਉਹ ਸਾਈਕਲ ਤੋਂ ਉਤਰ ਕੇ ਟਰੈਕਟਰ ਕੋਲ ਖੜ੍ਹ ਗਿਆ। ਸੁਰਜੀਤ ਬੋਲਿਆ, "ਓਏ ਭਰਾਵਾ, ਪੜ੍ਹ ਕੇ ਕੀ ਆਪਾਂ ਡੀਸੀ ਲੱਗ ਜਾਣਾ ਸੀ? ਤੈਨੂੰ ਤੇ ਮੈਨੂੰ ਤਾਂ ਕੰਮ ਹੀ ਕਰਨਾ ਪੈਣਾ ਹੈ। ਉਹ ਕਰੀ ਜਾ, ਆ ਜਾ। ਸਾਡਾ ਬੁੜ੍ਹਾ ਆਂਹਦਾ ਹੁੰਦਾ ਸੀ ਅਖੇ ਆਖਰ ਬੱਚਾ ਮੂਲੀਆਂ ਅੰਤੂ ਹੱਟੀ ਬਹਿਣਾ। ਮੈਂ ਤਾਂ ਤੈਥੋਂ ਵੀ ਪਹਿਲਾਂ ਸਕੂਲ ਛੱਡ ਦਿੱਤਾ ਸੀ। ਅੱਜ ਸਾਈਕਲ ਤੇ ਕਿੱਥੇ ਜਾਨਾ? ਮੈਂ ਬਾਈ ਸੁਰਜੀਤ ਸ਼ਹਿਰ ਜਾਨਾਂ ਦਿਹਾੜੀ ਕਰਨ। ਉੱਥੇ ਲੇਬਰ ਚੌਕ 'ਚੋਂ ਲੈ ਜਾਂਦੇ ਐ ਲੋਕ ਦਿਹਾੜੀਆਂ ਨੂੰ। ਅੱਛਾ, ਦਿਹਾੜੀ ਕਰ ਲਵੇਂਗਾ? ਹੋਰ ਫਿਰ ਬਾਈ ਕੀ ਕਰੂੰਗਾ? ਐਂ ਕਰ ਫਿਰ, ਤੂੰ ਮੇਰੇ ਨਾਲ ਖੇਤ ਚੱਲ। ਸਾਡੇ ਖੇਤ ਟਿਊਬਵੈੱਲ ਤੇ ਕਮਰਾ ਪਾਉਣਾ, ਸਾਨੂੰ ਵੀ ਅੱਜ ਦਿਹਾੜੀਆ ਨਹੀਂ ਮਿਲਿਆ। ਕਿੰਨੀ ਦਿਹਾੜੀ ਦਿਓਗੇ? ਜਿਹੜੀ ਦਿਹਾੜੀ ਪਿੰਡ ਵਿੱਚ ਚੱਲਦੀ ਐ, ਦੇ ਦੇਵਾਂਗੇ। ਆਹ ਕੁਛ ਦਿਨ ਹੋ ਗਏ ਅਸੀਂ ਘਰ ਖੁਰਲੀਆਂ ਖਰਲੀਆਂ ਬਣਾਈਆਂ ਸੀ, 8 ਰੁਪਈਏ ਦਿਹਾੜੀ ਦਿੱਤੀ ਸੀ, ਨਾਲ ਇੱਕ ਡੰਗ ਦੀ ਰੋਟੀ ਚਾਹ। 8 ਰੁਪਈਏ ਹੀ ਤੈਨੂੰ ਦੇ ਦੇਵਾਂਗੇ।
ਲੈਂਬਰ ਚੰਗਾ ਆਖ ਕੇ ਉਸ ਨਾਲ ਖੇਤ ਨੂੰ ਸਾਈਕਲ ਭਜਾ ਕੇ ਤੁਰ ਗਿਆ। ਲੈਂਬਰ ਨੇ ਉਸ ਦੇ ਟਰੈਕਟਰ ਮਗਰ ਸਾਈਕਲ ਲਾ ਲਿਆ ਤੇ ਉਹ ਖੇਤ ਅੱਪੜ ਗਏ। ਕਮਰੇ ਦੀਆਂ ਨੀਹਾਂ ਕੱਢ ਕੇ ਦੁਰਮਟ ਨਾਲ ਕੁੱਟੀਆਂ ਪਈਆਂ ਸਨ। ਲੈਂਬਰ ਨੇ ਸਾਈਕਲ ਪਰ੍ਹੇ ਨਿੰਮ ਦੇ ਮੁੱਢ ਨਾਲ ਲਾ ਕੇ ਖੜ੍ਹਾ ਕਰ ਦਿੱਤਾ। ਸੁਰਜੀਤ ਨੇ ਉਸ ਨੂੰ ਦੱਸਿਆ ਕਿ ਉਹ ਦੂਰ ਇੱਟਾਂ ਦੇ ਢੇਰ ਤੋਂ ਚੁੱਕ-ਚੁੱਕ ਕੇ ਨਿਉਂ ਕੋਲ ਕਰ ਲਵੇ। ਉਹ ਬਾਹਾਂ ਉੱਪਰ ਚੜ੍ਹਾ ਕੇ ਫਿਰ ਤੋਂ ਇੱਟਾਂ ਚੁੱਕ ਕੇ ਨੀਹਾਂ ਕੋਲ ਕਰਨ ਲੱਗ ਪਿਆ। ਇਤਨੇ ਚਿਰ ਵਿੱਚ ਮਿਸਤਰੀ ਆ ਗਿਆ। ਫਿਰ ਲੈਂਬਰ ਨੂੰ ਮਿੱਟੀ ਦੇ ਢੇਰ 'ਤੇ ਗਾਰਾ ਬਣਾਉਣ ਲਾ ਦਿੱਤਾ ਤੇ ਕੰਮ ਚੱਲ ਪਿਆ। ਲੈਂਬਰ ਕਹੀ ਨਾਲ ਗਾਰਾ ਬੱਠਲ 'ਚ ਪਾ ਕੇ ਨੀਂਹ ਦੇ ਪਾਸ ਮਿਸਤਰੀ ਕੋਲ ਧਰਨ ਲੱਗ ਪਿਆ। ਸੁਰਜੀਤ ਦਾ ਸੀਰੀ ਮਿਸਤਰੀ ਨੂੰ ਇੱਟਾਂ ਫੜਾਉਣ ਲੱਗ ਪਿਆ। ਮਿਸਤਰੀ ਨੀਹਾਂ ਭਰ ਕੇ ਕੰਧ ਕੱਢਣ ਲੱਗ ਪਿਆ। 3 ਦਿਨਾਂ ਵਿੱਚ ਸੁਰਜੀਤ ਕਾ ਟਿਊਬਵੈੱਲ ਵਾਲਾ ਕਮਰਾ ਮੁਕੰਮਲ ਹੋ ਗਿਆ। ਲੈਂਬਰ ਦੀਆਂ 3 ਦਿਹਾੜੀਆਂ ਉਹਨਾਂ ਦੇ ਲੱਗ ਗਈਆਂ। ਸੁਰਜੀਤ ਨੇ ਉਸ ਨੂੰ ਤੀਜੇ ਦਿਨ ਸ਼ਾਮ ਨੂੰ ਘਰ ਜਾਣ ਲੱਗੇ ਨੂੰ 24 ਰੁਪਈਏ ਫੜਾ ਦਿੱਤੇ। ਉਹ ਰੁਪਏ ਲੈ ਕੇ ਘਰ ਆ ਗਿਆ। ਲੈਂਬਰ ਨੇ ਦਿਨ ਛਿਪੇ ਘਰ ਆ ਕੇ ਆਪਣੀ ਮਾਂ ਨੂੰ 20 ਰੁਪਈਏ ਫੜਾ ਦਿੱਤੇ ਅਤੇ 4 ਆਪ ਜੇਬ ਵਿੱਚ ਰੱਖ ਲਏ। ਉਸ ਦੀ ਮਾਂ ਨੇ ਉਸ ਨੂੰ ਖੁਸ਼ ਹੋ ਕੇ ਕਈ ਅਸੀਸਾਂ ਦਿੱਤੀਆਂ। ਇਸ ਤਰ੍ਹਾਂ ਲੈਂਬਰ ਦੀਆਂ ਕਦੇ ਦਿਹਾੜੀਆਂ ਲੱਗ ਜਾਂਦੀਆਂ, ਕਦੇ ਉਹ ਵਿਹਲਾ ਵੀ ਰਹਿ ਜਾਂਦਾ। ਜਿਸ ਦਿਨ ਉਹ ਵਿਹਲਾ ਹੁੰਦਾ ਤਾਂ ਸੱਥ ਵਿੱਚ ਜਾ ਕੇ ਅਖ਼ਬਾਰ ਪੜ੍ਹ ਆਉਂਦਾ। ਉਸ ਦੀਆਂ ਦਿਹਾੜੀਆਂ ਨਾਲ ਉਹਨਾਂ ਮਾਂ-ਪੁੱਤਾਂ ਦਾ ਗੁਜ਼ਾਰਾ ਵਧੀਆ ਹੋਣ ਲੱਗ ਪਿਆ ਸੀ। ਉਸ ਦੀ ਮਾਂ ਨੂੰ ਵੀ ਮਾਨਸਿਕ ਸੌਖ ਆਉਣ ਲੱਗ ਪਈ ਸੀ। ਲੈਂਬਰ ਦਾ ਬਾਪ ਰੂੜਾ ਸਿੰਘ ਨੂੰ ਬਾਹਰ ਗਏ ਹੋਏ ਮਹੀਨਾ ਹੋ ਗਿਆ ਸੀ। ਲੈਂਬਰ ਦੀ ਮਾਂ ਕਈ ਵਾਰ ਲੈਂਬਰ ਕੋਲ ਚਿੰਤਾ ਕਰਦੀ ਸੀ ਕਿ ਉਹਦਾ ਪਿਓ ਕਿੱਧਰ ਗਿਆ। ਲੈਂਬਰ ਆਖਦਾ ਕਿ ਜਦੋਂ ਉਹ ਦੱਸ ਕੇ ਹੀ ਨਹੀਂ ਗਿਆ ਤਾਂ ਉਸ ਨੂੰ ਕਿੱਥੋਂ ਭਾਲ ਕੇ ਲਈਏ। ਇੱਕ ਦਿਨ ਕਿਸੇ ਨੇ ਉਹਨਾਂ ਦੇ ਘਰ ਆ ਕੇ ਉੜਦੀ ਜਿਹੀ ਖ਼ਬਰ ਦਿੱਤੀ ਕਿ ਰੂੜਾ ਤਾਂ ਕਿਸੇ ਐਕਸੀਡੈਂਟ ਵਿੱਚ ਮਰ ਗਿਆ ਹੈ। ਲੈਂਬਰ ਕਿਸੇ ਕਬੂਤਰਬਾਜ਼ ਕੋਲ ਗਿਆ ਇਸ ਖ਼ਬਰ ਦਾ ਪਤਾ ਕਰਨ। ਉਹ ਕਬੂਤਰਾਂ ਵਾਲਾ ਭਾਈ ਕਹਿੰਦਾ ਕਿ ਭਾਈ ਲੈਂਬਰ ਸਿਆਂ, ਨਾਲ ਦੇ ਪਿੰਡ ਵਾਲਾ ਸਾਡਾ ਇੱਕ ਕਬੂਤਰਾਂ ਵਾਲਾ ਭਾਈ ਗੱਲ ਕਰਦਾ ਸੀ। ਦੂਰ ਰੋਪੜ ਬਾਜੀ ਸੀ ਕਬੂਤਰਾਂ ਦੀ, ਉੱਥੇ ਬੱਸ ਦਾ ਐਕਸੀਡੈਂਟ ਹੋ ਗਿਆ ਸੀ। ਚੱਲ ਆਪਾਂ ਸਾਈਕਲ 'ਤੇ ਉਹਨੂੰ ਪੁੱਛ ਆਉਂਦੇ ਹਾਂ। ਉਹ ਦੋਵੇਂ ਨਾਲ ਪਿੰਡ ਦੇ ਉਸ ਕਬੂਤਰਬਾਜ਼ ਕੋਲ ਚਲੇ ਗਏ। ਉਸ ਨੇ ਦੱਸਿਆ ਕਿ ਭਾਈ 3 ਕਬੂਤਰਾਂ ਵਾਲੇ ਭਾਈ ਐਕਸੀਡੈਂਟ ਵਿੱਚ ਮਰ ਗਏ ਸਨ। ਉਹਨਾਂ ਨੂੰ ਪੁਲਿਸ ਤੇ ਸੇਵਾ ਸੰਮਤੀ ਵਾਲੇ ਲੈ ਗਏ ਸਨ। ਉਹਨਾਂ ਦੇ ਵਾਰਸ ਕਈ ਦਿਨ ਪੁਲਿਸ ਉਡੀਕਦੀ ਰਹੀ। ਹਫ਼ਤੇ ਬਾਅਦ ਉਹਨਾਂ ਦਾ ਪੋਸਟਮਾਰਟਮ ਕਰਕੇ ਲਾਸ਼ਾਂ ਲਾਵਾਰਸ ਕਰਾਰ ਦੇ ਕੇ ਸੰਸਕਾਰ ਕਰ ਦਿੱਤੀਆਂ। ਲੈਂਬਰ ਨੇ ਘਰ ਆ ਕੇ ਆਪਣੀ ਮਾਂ ਨੂੰ ਇਹ ਖ਼ਬਰ ਦੱਸੀ। ਉਹ ਬੈਠ ਕੇ ਵੈਣ ਪਾ ਕੇ ਰੋਣ ਲੱਗ ਪਈ। ਲੈਂਬਰ ਨੇ ਉਸ ਨੂੰ ਚੁੱਪ ਕਰਾਇਆ। ਆਂਢਣਾਂ ਗੁਆਂਢਣਾਂ ਵੀ ਆ ਗਈਆਂ। ਕੁਛ ਵਿਹੜੇ ਦੇ ਆਦਮੀ ਵੀ ਆ ਗਏ। ਕੁਝ ਚਿਰ ਮਗਰੋਂ ਭਾਣਾ ਮੰਨਣ ਲਈ ਆਖ ਕੇ ਸਾਰੇ ਆਪੋ ਆਪਣੇ ਘਰੀਂ ਚਲੇ ਗਏ। ਪਰ ਅਜੇ ਵੀ ਉਹਨਾਂ ਨੂੰ ਰੂੜਾ ਸਿੰਘ ਦੇ ਮਰੇ ਦਾ ਸੱਚ ਨਹੀਂ ਸੀ ਆ ਰਿਹਾ। ਆਪਣੀ ਮਾਂ ਨੂੰ ਤਾਂ ਲੈਂਬਰ ਨੇ ਚੁੱਪ ਕਰਾ ਦਿੱਤਾ, ਪਰ ਅੱਖਾਂ ਉਸ ਦੀਆਂ ਵੀ ਅੱਥਰੂਆਂ ਨਾਲ ਭਰ ਗਈਆਂ ਸਨ।
ਉਸ ਅੱਖਾਂ ਪੂੰਝੀਆਂ ਤੇ ਬਾਹਰ ਸੱਥ ਵੱਲ ਨਿਕਲ ਗਿਆ। ਅਗਲੇ ਦਿਨ ਅਜੇ ਲੈਂਬਰ ਨੇ ਚਾਹ ਪੀਤੀ ਹੀ ਸੀ, ਉਸ ਨੂੰ ਉਸ ਦੇ ਘਰ ਦੇ ਬਾਰ ਵਿੱਚ ਕਿਸੇ ਨੇ ਦੋ ਆਵਾਜ਼ਾਂ ਮਾਰੀਆਂ। ਉਹ ਜਲਦੀ-ਜਲਦੀ ਬਾਹਰ ਬੀਹੀ ਵਿੱਚ ਹੋ ਗਿਆ। ਹੈਂ, ਇਹ ਚਹਿਲਾਂ ਦਾ ਦਵਿੰਦਰ ਮੇਰੇ ਘਰੇ ਕਿਵੇਂ ਆਇਆ? ਲੈਂਬਰ ਨੇ ਉਸ ਨੂੰ ਜਾ ਕੇ ਕਿਹਾ, ਹਾਂ ਜੀ ਬਾਈ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਕੀ ਹਾਲ ਹੈ ਲੈਂਬਰ ਸਿਆਂ? ਦਵਿੰਦਰ ਨੇ ਹੱਥ ਮਿਲਾਇਆ ਅਤੇ ਕਿਹਾ, ਤੈਨੂੰ ਕੁਲਵੀਰ ਨੇ ਸੁਨੇਹਾ ਦਿੱਤਾ ਹੈ ਕਿ ਤੂੰ ਕੱਲ੍ਹ ਨੂੰ 10-11 ਵਜੇ ਉਸ ਨੂੰ ਸ਼ਹਿਰ ਜਾ ਕੇ ਮਿਲੀਂ। ਉਹ ਡੱਬਵਾਲੀ ਰੋਡ 'ਤੇ ਚੌਕ ਵਿੱਚ ਖੜ੍ਹਾ ਹੋਏਗਾ। ਠੀਕ ਹੈ ਬਾਈ ਜੀ, ਆ ਜਾਓ, ਚਾਹ ਪਾਣੀ ਛਕ ਕੇ ਜਾਇਓ। ਬਸ ਧੰਨਵਾਦ, ਬਸ ਸੁਨੇਹਾ ਯਾਦ ਰੱਖੀਂ। ਆਖ ਕੇ ਦਵਿੰਦਰ ਵੀਹੀ ਵਿੱਚੋਂ ਹੀ ਵਾਪਸ ਮੁੜ ਗਿਆ। ਲੈਂਬਰ ਨੇ ਸੋਚਿਆ ਕਿ ਇਹ ਚਹਿਲਾਂ ਦਾ ਮੁੰਡਾ ਉਸ ਬਲਵੀਰ ਨੂੰ ਕਿਵੇਂ ਜਾਣਦਾ ਹੋਇਆ। ਚਲੋ ਖੈਰ, ਕੋਈ ਉਸ ਨਾਲ ਰਿਸ਼ਤੇਦਾਰੀ ਜਾਂ ਮਿੱਤਰਤਾ ਹੀ ਹੋਵੇਗੀ। ਉਂਝ ਤਾਂ ਚੰਗਾ ਹੋਇਆ, ਪਿੰਡ ਵਿੱਚ ਵੀ ਕਿਸੇ ਤਕੜਿਆਂ ਦੇ ਮੁੰਡੇ ਨਾਲ ਲਿਹਾਜ਼ ਪੈ ਜੂ। ਕਿਤੇ ਤਕੜਾ ਆਦਮੀ ਕੰਮ ਹੀ ਆ ਜਾਂਦਾ ਵੇਲੇ ਕੁਵੇਲੇ। ਪਰ ਇਹ ਤਾਂ ਸੁਣਿਆ ਕਿ ਲੁਧਿਆਣੇ ਇੰਜੀਨੀਅਰ ਕਾਲਜ ਵਿੱਚ ਡਿਗਰੀ ਕਰਦਾ ਹੈ। ਚਲੋ ਮੈਨੂੰ ਕੀ, ਮੇਰੇ ਮਿੱਤਰ ਦਾ ਮਿੱਤਰ ਹੈ, ਮਿੱਤਰ ਦਾ ਮਿੱਤਰ ਮਿੱਤਰ। ਅਸੀਂ ਹਿਸਾਬ ਦੇ ਵਿਸ਼ੇ ਵਿੱਚ ਪੜ੍ਹਿਆ ਤਾਂ ਸੀ। ਪਿੰਡ ਵਿੱਚੋਂ ਕੋਈ ਮਿੱਤਰ ਮਿਲ ਗਿਆ, ਆਪਾਂ ਨੂੰ ਕੀ ਮਾੜਾ ਹੈ। ਸੋ ਲੈਂਬਰ ਨੇ ਕੱਲ੍ਹ ਨੂੰ ਸਦੇਹਾਂ ਉੱਠ ਕੇ ਸ਼ਹਿਰ ਜਾਣ ਲਈ ਠਾਣ ਲਈ। ਜਾਗਰ ਦਾ ਪਰਿਵਾਰ ਬਹੁਤ ਸੌਖਾ ਸੀ। ਉਹ ਸਾਰਾ ਟੱਬਰ ਰਾਤ ਦੀ ਰੋਟੀ ਖਾ ਕੇ ਬਾਤਾਂ ਪਾ ਕੇ ਸੌਂ ਗਏ ਸਨ। ਕੋਈ ਅੱਧੀ ਕੁ ਰਾਤ ਹੋਵੇਗੀ, ਜਾਗਰ ਦੇ ਬਾਪ ਨੱਥੂ ਨੂੰ ਉਲਟੀਆਂ ਲੱਗ ਗਈਆਂ। ਸਾਰਾ ਟੱਬਰ ਜਾਗ ਪਿਆ। ਜਾਗਰ ਬੰਸੀ ਡਾਕਟਰ ਦੇ ਭੱਜਿਆ ਦਵਾਈ ਲੈਣ। ਪਹਿਲਾਂ ਉਸ ਨੂੰ ਬਾਹਰ ਖੜਕਾ ਖੜਕਾ ਜਗਾਇਆ, ਪਰ ਡਾਕਟਰ ਬੰਸੀ ਕਹਿੰਦਾ ਕਿ ਆਹ ਲੈ ਜਾ ਗੋਲੀਆਂ, ਜਾ ਕੇ ਪਾਣੀ ਨਾਲ ਦੇ ਦੇ, ਜੇ ਨਾ ਆਰਾਮ ਆਇਆ ਤਾਂ ਸਵੇਰੇ ਮੈਂ ਟੀਕਾ ਲਾ ਦੇਵਾਂਗਾ। ਜਾਗਰ ਨੇ ਘਰ ਆ ਕੇ ਆਪਣੇ ਬਾਪ ਨੂੰ ਪਾਣੀ ਨਾਲ ਗੋਲੀਆਂ ਦਿੱਤੀਆਂ, ਪਰ ਨੱਥੂ ਦਾ ਸਾਹ ਚੜ੍ਹਨ ਲੱਗ ਪਿਆ। ਸਵੇਰ ਹੋਣ ਵਾਲੀ ਹੀ ਸੀ ਤੇ ਨੱਥੂ ਦਾ ਸਾਹ ਰੁਕ ਗਿਆ। ਜਾਗਰ ਨੇ ਉਸ ਨੂੰ ਪਾਣੀ ਪਿਲਾਉਣ ਲਈ ਹਲੂਣਿਆ ਤਾਂ ਉਹ ਬਿਲਕੁਲ ਸ਼ਾਂਤ ਸੀ ਅਤੇ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਸੀ। ਜਾਗਰ ਦੀ ਭੁੱਬ ਨਿਕਲ ਗਈ। ਉਸ ਦੀ ਮਾਂ ਜੈਕੌਰ ਤੇ ਪ੍ਰੀਤੋ ਵੀ ਜਾਗ ਪਈਆਂ ਸਨ। ਉਹ ਨੱਥੂ ਬੁੱਢੇ ਨੂੰ ਸਵਰਗਵਾਸ ਹੋਇਆ ਵੇਖ ਕੇ ਦੋਵੇਂ ਪਿੱਟਣ ਲੱਗ ਪਈਆਂ ਸਨ। ਦਿਨ ਕਾਫੀ ਚੜ੍ਹ ਗਿਆ ਸੀ ਜਦ ਜਾਗਰ ਦੇ ਘਰੇ ਬੁੱਢੇ ਬੁੜ੍ਹੀਆਂ ਰੋਂਦੀਆਂ ਸੁਣ ਕੇ ਆਂਢੀ ਗੁਆਂਢੀ ਇਕੱਠੇ ਹੋਣੇ ਸ਼ੁਰੂ ਹੋ ਗਏ।
ਸਾਰੇ ਵਿਹੜੇ ਦੇ ਆਦਮੀਆਂ ਤੇ ਬੁੜ੍ਹੀਆਂ ਜਾਗਰ ਕੇ ਘਰੇ ਆ ਗਏ ਸਨ। ਨੱਥੂ ਬੁੜ੍ਹੇ ਦੇ ਸਸਕਾਰ ਦੀ ਤਿਆਰੀ ਕਰਨ ਲੱਗੇ। ਕੁਝ ਮੁੰਡੇ ਨੱਥੂ ਬੁੜ੍ਹੇ ਦੇ ਸੀਰੀ ਜ਼ਿਮੀਂਦਾਰਾਂ ਦੇ ਘਰੇ ਗਏ। ਉਹਨਾਂ ਨੇ ਆਪਣਾ ਟਰੈਕਟਰ ਬਾਹਰ ਕੱਢਿਆ। ਕੁਝ ਵੱਢੀਆਂ ਲੱਕੜਾਂ ਘਰੋਂ ਲੱਦੀਆਂ ਤੇ ਕੁਝ ਬਾਹਰੋਂ ਲੋਕਾਂ ਦੇ ਘਰੋਂ ਇਕੱਠੀਆਂ ਕਰਕੇ ਸ਼ਮਸ਼ਾਨ ਘਾਟ ਛੱਡ ਆਏ। ਕੁਝ ਆਦਮੀ ਸੀੜ੍ਹੀ ਤਿਆਰ ਕਰਨ ਲੱਗੇ। ਨੱਥੂ ਨੂੰ ਜਾਗਰ ਤੇ ਦੋ ਹੋਰ ਮੁੰਡਿਆਂ ਨੇ ਇਸ਼ਨਾਨ ਕਰਵਾਇਆ ਤੇ ਸੀੜ੍ਹੀ 'ਤੇ ਪਾ ਲਿਆ। ਬੰਦੇ ਬੁੜ੍ਹੀਆਂ ਨੱਥੂ ਦੇ ਕੱਪੜਿਆਂ 'ਚੋਂ ਵਲੇਟੀ ਦੇ ਦੇ ਰੁਪਈਆ ਰੁਪਈਆ ਮੱਥਾ ਟੇਕਣ ਲੱਗੇ। ਬਹੁਤ ਸਾਰੇ ਬੰਦੇ ਬੁੜ੍ਹੀਆਂ ਦਾ ਇਕੱਠ ਨੱਥੂ ਬੁੜ੍ਹੇ ਦੇ ਜਨਾਜ਼ੇ ਮਗਰ ਸੀ। ਸ਼ਮਸ਼ਾਨ ਘਾਟ ਲਿਜਾ ਕੇ ਚਿਖਾ ਚਿਣੀ ਗਈ। ਨੱਥੂ ਨੂੰ ਚਿਖਾ 'ਤੇ ਧਰ ਕੇ ਜਾਗਰ ਨੇ ਚਿਖਾ ਨੂੰ ਅਗਨੀ ਦਿਖਾਈ। ਇਸ ਤਰ੍ਹਾਂ ਨੱਥੂ ਬੁੜ੍ਹੇ ਦਾ ਸਸਕਾਰ ਕਰਕੇ ਘਰ ਆ ਕੇ ਜਾਗਰ ਆਪਣੇ ਆਪ ਨੂੰ ਥੱਕਿਆ-ਥੱਕਿਆ ਮਹਿਸੂਸ ਕਰ ਰਿਹਾ ਸੀ। ਸਾਰੀਆਂ ਰਸਮਾਂ ਕਰਕੇ ਨੱਥੂ ਬੁੜ੍ਹੇ ਦਾ ਭੋਗ ਪਾ ਦਿੱਤਾ ਸੀ। ਭਾਵੇਂ ਕੁਝ ਹੋ ਜਾਵੇ, ਜ਼ਿੰਦਗੀ ਨਿਰੰਤਰ ਚੱਲਦੀ ਰਹਿੰਦੀ ਹੈ। ਜਾਗਰ ਦੀ ਕਬੀਲਦਾਰੀ ਦੀ ਗੱਡੀ ਵੀ ਹੌਲੀ-ਹੌਲੀ ਲੀਹ 'ਤੇ ਆਉਣ ਲੱਗੀ। ਉਹ ਪਹਿਲਾਂ ਦੀ ਤਰ੍ਹਾਂ ਆਪਣੇ ਸੀਰੀਆਂ ਦੇ ਕੰਮ 'ਤੇ ਜਾਣ ਲੱਗ ਪਿਆ। ਜੈਕੌਰ ਤੇ ਪ੍ਰੀਤੋ ਆਪਣੇ ਘਰ ਦਾ ਕੰਮ ਪਹਿਲਾਂ ਦੀ ਤਰ੍ਹਾਂ ਕਰਨ ਲੱਗ ਪਈਆਂ। ਘਰੇ ਚੁੱਲ੍ਹੇ ਚੌਂਕੇ ਤੋਂ ਬਗੈਰ ਉਹ ਦੋਵੇਂ ਨੂੰਹ ਸੱਸ ਖੇਤੋਂ ਗਊ ਲਈ ਪੱਠੇ ਤੇ ਚੁੱਲ੍ਹਾ ਤਪਾਉਣ ਲਈ ਲੱਕੜਾਂ ਲਿਆਉਂਦੀਆਂ। ਇੱਕ ਦਿਨ ਜਾਗਰ ਜ਼ਿਮੀਂਦਾਰਾਂ ਦੇ ਖੇਤ ਖਾਲ ਘੜੀ ਜਾਂਦਾ ਸੀ। ਕੱਲ੍ਹ ਨੂੰ ਕੱਸੀ ਦਾ ਪਾਣੀ ਆਉਣਾ ਸੀ, ਇਸ ਲਈ ਨਰਮਾ ਤੇ ਕਪਾਹ ਬੀਜਣ ਲਈ ਰੌਣੀ ਕਰਨੀ ਸੀ। ਕੋਲ ਦੀ ਆਪਣੇ ਖੇਤ ਨੂੰ ਲੰਘਿਆ ਜਾਂਦਾ ਪਿਆਰਾ ਉਸ ਨੂੰ ਦੱਸ ਗਿਆ ਸੀ ਕਿ ਕੱਸੀ ਦਾ ਪਾਣੀ ਉਤਰ ਗਿਆ ਹੈ ਤੇ ਅੱਧੀ ਵਗ ਰਹੀ ਹੈ। ਜਾਗਰ ਨੇ ਜੋੜੇ ਟਾਹਲੀ ਥੱਲੇ ਲਾਹੇ ਹੋਏ ਸਨ। ਉਹ ਨੰਗੇ ਪੈਰੀਂ ਹੀ ਤਿੰਨ-ਚਾਰ ਵਾਹਣਾਂ ਦੀ ਵਿੱਥ 'ਤੇ ਵਗ ਰਹੀ ਕੱਸੀ ਦਾ ਪਾਣੀ ਵੇਖਣ ਲਈ ਤੁਰ ਪਿਆ। ਉਹ ਵਾਹੇ ਹੋਏ ਵਾਹਣ ਵਿੱਚ ਦੀ ਕਹੀ ਮੋਢੇ 'ਤੇ ਧਰੀ ਲੰਘ ਰਿਹਾ ਸੀ ਕਿ ਉਸ ਦੇ ਪੈਰ ਮੱਚਣ ਲੱਗ ਪਏ। ਉਹ ਭੱਜ ਪਿਆ, ਪਰ ਵਾਹਣ ਦਾ ਰੇਤਾ ਬਹੁਤ ਤੱਤਾ ਸੀ। ਉਸ ਦੇ ਪੈਰ ਪੂਰੇ ਮੱਚਣ ਲੱਗ ਪਏ। ਉਹ ਕੱਸੀ 'ਤੇ ਅੱਪੜ ਗਿਆ। ਸੱਚੀਓਂ ਕੱਸੀ ਦਾ ਪਾਣੀ ਅੱਧਾ ਵਗ ਰਿਹਾ ਸੀ। ਪੈਰ ਮੱਚਣ ਕਰਕੇ ਉਹ ਕੱਸੀ ਦੇ ਕਿਨਾਰੇ ਕਹੀ ਰੱਖ ਕੇ ਜਲਦੀ ਨਾਲ ਕੱਸੀ ਵਿੱਚ ਵੜ ਗਿਆ। ਪੈਰਾਂ ਨੂੰ ਸ਼ਾਂਤੀ ਆ ਗਈ। ਉਸਨੇ ਰਾਹੇ ਰਾਹ ਜਾ ਕੇ ਟਾਹਲੀ ਥੱਲਿਓਂ ਜੋੜੇ ਚੁੱਕ ਕੇ ਝਾੜੇ ਅਤੇ ਬੈਠ ਕੇ ਆਰਾਮ ਕਰਨ ਲੱਗ ਪਿਆ। ਫਿਰ ਕੁਝ ਚਿਰ ਆਰਾਮ ਕਰਕੇ ਖਾਲ ਘੜਨ ਲੱਗ ਪਿਆ। ਸ਼ਾਮ ਤੱਕ ਤਕਰੀਬਨ ਉਸਨੇ ਸਾਰਾ ਖਾਲ ਸੰਵਾਰ ਦਿੱਤਾ। ਦਿਨ ਛਿਪੇ ਉਹ ਆਪਣੇ ਸੀਰੀਆਂ ਦੇ ਘਰੋਂ ਰੋਟੀਆਂ ਲੈ ਕੇ ਘਰ ਆ ਗਿਆ। ਰੋਟੀ ਪਾਣੀ ਛਕ ਕੇ ਉਹ ਸਾਰਾ ਟੱਬਰ ਪੈ ਗਏ। ਅੱਧੀ ਕੁ ਰਾਤ ਮਗਰੋਂ ਜਾਗਰ ਦੇ ਗਿੱਟਿਆਂ ਵਿੱਚ ਚੀਸਾਂ ਜਿਹੀਆਂ ਪੈਣ ਲੱਗ ਪਈਆਂ। ਉਹ ਗਿੱਟੇ ਪਲੋਸ ਕੇ ਪੈ ਗਿਆ ਕਿ ਚਲੋ ਮਾੜਾ ਮੋਟਾ ਵਾਹੇ ਵਾਹਣ ਵਿੱਚ ਭੱਜਣ ਕਰਕੇ ਦੁਖਦੇ ਹੋਣਗੇ।
ਜਦ ਉਹ ਸੁਬਾਹ ਮੰਜੇ ਤੋਂ ਉੱਠਿਆ ਤਾਂ ਉਸ ਦੇ ਦੋਵੇਂ ਗਿੱਟਿਆਂ ਨੂੰ ਸੋਜ ਆਈ ਪਈ ਸੀ ਤੇ ਉਹ ਦਰਦ ਨਾਲ ਕਰਾਹ ਰਿਹਾ ਸੀ। ਉਸ ਨੇ ਚਾਹ ਕਰਦੀ ਪ੍ਰੀਤੋ ਨੂੰ ਕਿਹਾ ਕਿ ਉਹ ਥੋੜ੍ਹਾ ਸਰ੍ਹੋਂ ਦਾ ਤੇਲ ਕੌਲੀ ਵਿੱਚ ਗਰਮ ਕਰੇ ਤਾਂ ਮੈਂ ਗਿੱਟਿਆਂ ਉੱਤੇ ਮਲ ਕੇ ਲੋਗੜ ਬੰਨ੍ਹ ਲਵਾਂ। ਪ੍ਰੀਤੋ ਨੇ ਚਾਹ ਕਰਕੇ ਜਾਗਰ ਨੂੰ ਤੇ ਜੈ ਕੌਰ ਬੁੜ੍ਹੀ ਨੂੰ ਫੜਾਈ। ਚਾਹ ਪੀ ਕੇ ਜਾਗਰ ਨੂੰ ਕੌਲੀ ਵਿੱਚ ਤੇਲ ਗਰਮ ਕਰਕੇ ਫੜਾ ਦਿੱਤਾ। ਜਾਗਰ ਨੇ ਸਰ੍ਹੋਂ ਦਾ ਗਿੱਟਿਆਂ ਉੱਤੇ ਤੇਲ ਮਲ ਕੇ ਉੱਪਰ ਲੋਗੜ ਰੱਖ ਕੇ ਕੱਪੜਾ ਬੰਨ੍ਹ ਲਿਆ। ਅਗਲੇ ਦਿਨ ਉਹ ਆਪਣੇ ਸੀਰੀ ਦੇ ਕੰਮ ਉੱਤੇ ਖੇਤ ਚਲਿਆ ਗਿਆ। ਉਹ ਜਾਗਰ ਤੋਂ ਤਾਂ ਦੁਖਦੇ ਗਿੱਟਿਆਂ ਨਾਲ ਤੁਰਿਆ ਹੀ ਨਾ ਗਿਆ। ਥੋੜ੍ਹਾ ਤੁਰਨ ਨਾਲ ਸਗੋਂ ਹੋਰ ਚੀਸਾਂ ਪੈਣ ਲੱਗ ਪਈਆਂ। ਕੰਮ ਤਾਂ ਉਸ ਤੋਂ ਕੀ ਹੋਣਾ ਸੀ? ਉਹ ਦੁਖਦੇ ਗਿੱਟਿਆਂ ਨਾਲ ਮਸਾਂ ਤੁਰ ਕੇ ਆਪਣੇ ਘਰ ਪਹੁੰਚਿਆ। ਘਰੇ ਅੱਪੜ ਕੇ ਉਸਨੇ ਫੇਰ ਸਰ੍ਹੋਂ ਦਾ ਤੇਲ ਗਰਮ ਕਰਕੇ ਗਿੱਟਿਆਂ 'ਤੇ ਮਲ ਕੇ ਲੋਗੜ ਬੰਨ੍ਹਿਆ ਤੇ ਮੰਜੇ 'ਤੇ ਪੈ ਗਿਆ। ਅਗਲੇ ਦਿਨ ਉਸ ਨੂੰ ਦੱਸ ਪਈ ਕਿ ਗਿੱਦੜਬਾਹਾ ਮੰਡੀ ਕੋਈ ਵੈਦ ਗਿੱਟਿਆਂ ਗੋਡਿਆਂ ਦੀ ਦੇਸੀ ਦਵਾਈ ਦਿੰਦਾ ਹੈ। ਉਹ ਬੱਸ ਰਾਹੀਂ ਉੱਥੋਂ ਦਵਾਈ ਲੈ ਆਇਆ। ਖਾਣ ਵਾਲੀ ਦਵਾਈ ਆਥਣ ਉੱਗਣ ਖਾਈ ਗਿਆ ਤੇ ਮਲਣ ਵਾਲੀ ਦਵਾਈ ਗਿੱਟਿਆਂ 'ਤੇ ਮਲੀ ਗਿਆ, ਪਰ ਉਸ ਨੂੰ ਰੱਤੀ ਭਰ ਵੀ ਆਰਾਮ ਨਹੀਂ ਸੀ ਆ ਰਿਹਾ। ਇਸ ਤਰ੍ਹਾਂ ਹੀ ਜਾਗਰ ਨੂੰ ਦਵਾਈਆਂ ਵਰਤਦੇ ਵਰਤਦੇ 2 ਮਹੀਨੇ ਲੰਘ ਗਏ। ਉਸ ਤੋਂ ਸੀਰੀਆਂ ਦੇ ਕੰਮ 'ਤੇ ਨਾ ਜਾਇਆ ਗਿਆ। 2-2.5 ਮਹੀਨਿਆਂ ਮਗਰੋਂ ਉਸ ਦਾ ਜ਼ਿਮੀਂਦਾਰ ਸੀਰੀ ਉਸ ਦੇ ਘਰ ਆਇਆ। ਉਸ ਨੇ ਰੁੱਖਾ ਜਿਹਾ ਹੋ ਕੇ ਜਾਗਰ ਨੂੰ ਆਖਿਆ ਕਿ ਭਾਈ, ਜੇ ਤੈਥੋਂ ਕੰਮ ਨਹੀਂ ਆਇਆ ਜਾਂਦਾ ਤਾਂ ਮੇਰੇ ਪੈਸੇ ਮੋੜ ਦੇ। ਮੈਂ ਤੈਥੋਂ 1000-1100 ਰੁਪਇਆ ਲੈਣਾ ਹੈ। ਉਸ ਦਾ ਵਿਆਜ ਦੇਖ ਲੈ ਕਿੰਨਾ ਬਣ ਗਿਆ ਹੋਏਗਾ। ਅਸੀਂ ਵੀ ਆੜ੍ਹਤੀਆਂ ਤੋਂ ਉਧਾਰ ਸੁਧਾਰ ਵਿਆਜ ਉੱਤੇ ਹੀ ਲੈਂਦੇ ਹਾਂ। ਇਸ ਲਈ ਭਾਈ ਮੇਰੇ ਰੁਪਈਏ ਮੋੜ, ਭਾਵੇਂ ਕਿਵੇਂ ਮੋੜ। ਜਾਗਰ ਦਾ ਸੀਰੀ ਬੁੜਬੁੜ ਕਰਦਾ ਚਲਿਆ ਗਿਆ। ਜਾਗਰ ਨੂੰ ਰਾਤ ਨੂੰ ਨੀਂਦ ਨਾ ਆਈ ਕਿ ਉਸ ਦਾ ਸੀਰੀ ਪੈਸੇ ਮੋੜਨ ਪਿੱਛੇ ਲੜ ਕੇ ਗਿਆ ਹੈ। ਉਸਨੇ ਰਾਤ ਨੂੰ ਸਕੀਮ ਬਣਾਈ ਕਿ ਹੁਣ ਸੀਰੀ ਦੇ ਰੁਪਈਏ ਕਿਵੇਂ ਮੋੜੇ ਜਾਣ। ਕੱਲ੍ਹ ਨੂੰ ਉਹ ਫਿਰ ਅੱਗੇ ਨਾਲੋਂ ਵੀ ਕੌੜਾ ਬੋਲੇਗਾ। ਹੁਣ ਤਾਂ ਕਿਸੇ ਰਿਸ਼ਤੇਦਾਰ ਨੇ ਉਧਾਰੇ ਸੁਧਾਰੇ ਵੀ ਨਹੀਂ ਦੇਣੇ। ਬਿਮਾਰ ਆਦਮੀ ਨੂੰ ਤਾਂ ਕੋਈ ਉਧਾਰ ਵੀ ਨਹੀਂ ਦਿੰਦਾ। ਸੋਚ-ਸੋਚ ਕੇ ਹਾਰ ਕੇ ਉਸਨੇ ਆਪਣੇ ਘਰ ਵਾਲੀ ਪ੍ਰੀਤੋ ਨੂੰ ਇੱਕ ਟੂਮ ਵੇਚਣ ਦਾ ਇਰਾਦਾ ਕਰ ਲਿਆ। ਦੋਸਤੋ, ਤੁਸੀਂ ਸੁਣ ਰਹੇ ਸੀ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ ਦਾ ਤੀਜਾ ਭਾਗ। ਦੋਸਤੋ, ਇਸ ਨੂੰ ਤਾਂ ਕਿ ਅਗਲੀ ਭਾਗ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਜਾਵੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਕੱਲ੍ਹ ਤੱਕ ਆਪਣਾ ਖਿਆਲ ਰੱਖਣਾ ਤੇ ਹੁਣ ਆਪਣੀ ਖਾਦਮ ਅੰਮ੍ਰਿਤਪਾਲ ਕਲੇਰ ਨੂੰ ਦਿਓ ਇਜਾਜ਼ਤ। ਦੋਸਤੋ, ਸਦਾ ਖੁਸ਼ ਰਹੋ।